G K question on Guru Gobind Singh ji ਪਰਿਵਾਰ ਵਿਛੋੜਾ। ਪ੍ਰਸ਼ਨ ਪਹਿਲਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜਾ ਕਿਲ੍ਹਾ ਛੱਡਿਆ ਸੀ ਜਿੱਥੋਂ ਪਰਿਵਾਰ ਵਿਛੋੜਾ ਹੋਇਆ? ਅਨੰਦਪੁਰ ਸਾਹਿਬ। ਪ੍ਰਸ਼ਨ ਦੂਜਾ, ਪਰਿਵਾਰ ਵਿਛੋੜਾ ਕਿਸ ਨਦੀ ਦੇ ਕੰਢੇ ਹੋਇਆ ਸੀ? ਸਿਰਸਾ ਨਦੀ। ਪ੍ਰਸ਼ਨ ਤੀਜਾ, ਗੁਰੂ ਜੀ ਦਾ ਪਰਿਵਾਰ ਕਿਸ ਮੁਗਲ ਅਤੇ ਪਹਾੜੀ ਰਾਜਿਆਂ ਦੀ ਸਾਂਝੀ ਫੌਜ ਦੇ ਘੇਰੇ ਕਾਰਨ ਵਿਛੜਿਆ? ਉਪਰੋਕਤ ਸਾਰੇ। ਪ੍ਰਸ਼ਨ ਚੌਥਾ, ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਕਿਸ ਲੜਾਈ ਵਿੱਚ ਸ਼ਹੀਦ ਹੋਏ? ਚਮਕੌਰ ਸਾਹਿਬ ਦੀ ਲੜਾਈ। ਪ੍ਰਸ਼ਨ ਪੰਜਵਾਂ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ? ਸਰਹੰਦ, ਫਤਿਹਗੜ੍ਹ ਸਾਹਿਬ। ਪ੍ਰਸ਼ਨ ਛੇਵਾਂ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਕੈਦ ਕੀਤਾ ਗਿਆ ਸੀ? ਸਰਹਿੰਦ ਦੇ ਠੰਡੇ ਬੁਰਜ। ਪ੍ਰਸ਼ਨ ਸੱਤਵਾਂ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਹੁਕਮ ਕਿਸਨੇ ਦਿੱਤਾ ਸੀ? ਵਜ਼ੀਰ ਖਾਨ। ਪ੍ਰਸ਼ਨ ਅੱਠਵਾਂ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਦਿਨ ਨੂੰ ਹਰ ਸਾਲ ਕਿਸ ਦਿਵਸ ਵਜੋਂ ਮਨਾਇਆ ਜਾਂਦਾ ਹੈ? ਵੀਰ ਬਾਲ ਦਿਵਸ। ਪ੍ਰਸ਼ਨ ਨੌਵਾਂ, ਚਮਕੌਰ ਦੀ ਗੜ੍ਹੀ ਵਿੱਚ ਗੁਰੂ ਜੀ ਨਾਲ ਕਿੰਨੇ ਸਿੰਘ ਸਨ?
ਚਾਲੀ। ਪ੍ਰਸ਼ਨ ਦਸਵਾਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮੇਂ ਉਮਰ ਕਿੰਨੀ ਸੀ? ਅਠਾਰਾਂ ਅਤੇ ਚੌਦਾਂ ਸਾਲ। ਪ੍ਰਸ਼ਨ ਗਿਆਰ੍ਹਵਾਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮੇਂ ਉਮਰ ਕਿੰਨੀ ਸੀ? ਨੌਂ ਅਤੇ ਸੱਤ ਸਾਲ। ਪ੍ਰਸ਼ਨ ਬਾਰ੍ਹਵਾਂ, ਗੁਰੂ ਜੀ ਨੂੰ ਪਰਿਵਾਰ ਵਿਛੋੜੇ ਤੋਂ ਬਾਅਦ ਕਿਸ ਨੇ ਦੋ ਕੱਪੜੇ ਨੀਲੇ ਰੰਗ ਦੇ ਦਿੱਤੇ? ਭਾਈ ਗਨੀ ਖਾਂ ਅਤੇ ਨਬੀ ਖਾਂ। ਪ੍ਰਸ਼ਨ ਤੇਰ੍ਹਵਾਂ, ਸਰਹਿੰਦ ਦੇ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਕਿਸ ਨੇ ਪਨਾਹ ਦਿੱਤੀ? ਮੋਤੀ ਰਾਮ ਮਹਿਰਾ। ਪ੍ਰਸ਼ਨ ਚੌਦ੍ਹਵਾਂ, ਕਿਹੜੇ ਸਿੱਖ ਨੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਜ਼ਮੀਨ ਖਰੀਦੀ ਸੀ? ਦੀਵਾਨ ਟੋਡਰਮੱਲ ਜੀ। ਪ੍ਰਸ਼ਨ ਪੰਦਰਵਾਂ, ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਕੀ ਕਸਮਾਂ ਖਾਧੀਆਂ ਸਨ? ਗੁਰੂ ਜੀ ਨੂੰ ਸੁਰੱਖਿਅਤ ਜਾਨ ਦੇਣ ਦੀ।